ਸਾਡੇ ਐਮਐਲਏ ਸਾਹਿਬ ਕੁਲਵੰਤ ਸਿੰਘ ਸਿੱਧੂ ਜੀ ਨੇ, ਬਹੁਤ ਹੀ ਵਧੀਆ ਉਪਰਾਲਾ ਹੈ ਤੇ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ। ਕੱਲ੍ਹ ਵੀ ਅਸੀਂ ਉਧਰਲੇ ਪਾਸੇ ਆਪਣਾ ਭਗਵਾਨ ਚੌਂਕ, ਜਨਤਾ ਨਗਰ ਸਾਰੀ ਕੱਢੀ ਉਹ ਤਾਂ ਬੜਾ ਭਰਵਾਂ ਹੁੰਗਾਰਾ ਮਿਲਿਆ। ਲੋਕ ਇਸ ਤੋਂ ਬਾਹਰ ਆਉਣਾ ਵੀ ਚਾਹੁੰਦੇ ਨੇ, ਲੇਕਿਨ ਜਿਹੜੀਆਂ ਪਿੱਛੇ ਜਿਹੜੀਆਂ ਦ- ਦੂਜੀਆਂ ਤਾਕਤਾਂ ਨਸ਼ੇੜੀਆਂ ਦੀ ਚਲਦੀਆਂ ਨੇ, ਉਹ ਉਹਨਾਂ ਨੂੰ ਉਸ ਤੋਂ ਬਾਹਰ ਹੀ ਨਹੀਂ ਨਿਕਲਣ ਦਿੰਦੀਆਂ। ਤੇ ਸਿੱਧੂ ਸਾਹਿਬ ਖੁਦ ਆਪ ਪੈਦਲ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ, ਸਾਡੇ ਐਮਐਲਏ ਸਾਹਿਬ ਬੜਾ ਵੱ- ਵਧੀਆ ਉਪਰਾਲਾ ਕਰ ਰਹੇ, ਰਾਤ ਰਾਤ ਤੱਕ ਇਹ ਕੰਮ ਹੋ ਰਿਹਾ ਡੋਰ ਟੂ ਡੋਰ। ਤੇ ਮੈਂ ਨਹੀਂ ਸਮਝਦਾ ਕਿ ਵੀ ਕੋਈ ਵੀ ਇਹੋ ਜਿਹਾ ਕੰਮ ਜਿਹਦੇ ਪਿੱਛੇ ਆਪਾਂ ਲੱਗ ਜਾਈਏ ਤੇ ਉਹ ਪੂਰਾ ਨਾ ਹੋਵੇ। ਤੇ ਆਪਾਂ ਇਹਦੇ 'ਚ ਕਾਮਯਾਬ ਹੋ ਵੀ ਚੁੱਕੇ ਹਾਂ ਤੇ ਸੌ ਪਰਸੈਂਟ ਕਾਮਯਾਬ ਹੋ ਕੇ ਕਲੀਨ ਸਵੀਪ ਕਰਾਂਗੇ ਆਪਣੇ ਹਲਕਾ ਆਤਮਨਗਰ ਤੇ ਪੰਜਾਬ ਨੂੰ ਵੀ ਆਪਾਂ ਨਸ਼ੇ ਤੋਂ ਬਿਲਕੁਲ ਮੁਕਤੀ ਦਿਵਾਵਾਂਗੇ। ਜੇ ਅਸੀਂ ਘਰ ਤੋਂ ਇੱਕ ਇੱਕ ਬੱਚਾ ਵੀ, ਇੱਕ ਇੱਕ ਸਿਰਫ ਬੰਦਾ ਵੀ ਸਾਡੇ ਨਾਲ ਜੁੜਦਾ ਹੈ ਨਾ, ਤੇ ਸਮਝ ਲਓ ਪਰਿਵਾਰ ਜੁੜ ਗਿਆ। ਤੇ ਜਦੋਂ ਸਾਡੇ ਨਾਲ ਸਾਰੇ ਪਰਿਵਾਰ ਜੁੜ ਗਏ ਨੇ ਤੇ ਕਿਹੜੀ ਐਸੀ ਤਾਕਤ ਹੈ ਜਿਹੜੀ ਸਾਡੇ ਸਾਹਮਣੇ ਖੜ੍ਹ ਜੂਗੀ?
ਜਿਹੜੇ ਅੱਜ ਕੱਲ੍ਹ ਦੀ ਨੌਜਵਾਨੀ ਹੈ, ਨਸ਼ਾ ਵਿੱਚ ਨਸ਼ਿਆਂ ਦੇ ਨਾਲ ਕਿਉਂ ਤੁਰੀ ਹੋਈ ਹੈ, ਇਹਦੇ ਕਾਰਨ ਕੀ ਹੈਗਾ ਜੀ ਇਹਦੇ?
ਦੇਖੋ ਜੀ, ਇਹ ਪਹਿਲੀ ਗੱਲ ਤਾਂ ਇਹ ਸੀ ਕਿ ਜਿਹੜੀ ਬੇਰੁਜ਼ਗਾਰੀ, ਜਿਹੜੀ ਕਿ ਆਪਾਂ ਇਕਾਹਠ ਹਜ਼ਾਰ ਨੌਕਰੀਆਂ ਸਾਡੀ ਸਰਕਾਰ ਨੇ ਦਿੱਤੀਆਂ, ਜੇ ਪਹਿਲੇ ਹੈ ਨਹੀਂ ਸੀ। ਇਹ ਜਿਹੜੀ ਲੱਤ ਲੱਗੀ ਹੈ ਤਾਂ ਸਾਬਕਾ ਸਰਕਾਰਾਂ ਨੇ ਲਾਈ ਸੀਗੀ ਨਸ਼ੇ ਦੇ ਵਿੱਚ। ਅਸੀਂ ਤਾਂ ਨਸ਼ੇ 'ਚ ਕੱਢਣ ਨੂੰ ਫਿਰਦੇ ਹਾਂ ਤੇ ਤਾਂ ਹੀ ਇੰਨੀਆਂ ਨੌਕਰੀਆਂ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਾਹਿਬ ਨੇ ਦਿੱਤੀਆਂ ਨੇ। ਤੇ ਉਪਰਾਲਾ ਇਹੀ ਹੈ, ਜਿਹਦੇ ਕੋਲ ਕੁਝ ਹੈ ਨਹੀਂ ਸੀ ਉਹਨੂੰ ਨਸ਼ੇ 'ਚ ਲਾ ਤਾ ਕਿ ਸਾਰਾ ਦਿਨ ਪਿਆ ਰਿਹਾ। ਹੁਣ ਇੱਥੋਂ ਬਾਹਰ ਕੱਢ ਰਹੇ ਔਰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਹੁਣ ਉਸ ਦਿਨ ਵੀ ਵਿਰਕ ਸਾਹਿਬ ਨਾਲ ਆਪਣੀ ਗੱਲ ਹੋਈ, ਸਤਬੀਰ ਸਿੰਘ ਵਿਰਕ ਜੀ ਨਾਲ, ਕਿ ਸੱਤਰ ਕਰੋੜ ਰੁਪਏ ਦੀ ਜਿਹੜੀ ਹੈ ਪ੍ਰਾਪਰਟੀ ਸੀਜ਼ ਕੀਤੀ ਗਈ ਹੈ, ਪੌਣੇ ਕੁ ਤਿੰਨ ਕਿਲੋ ਅ, ਜਿਹੜੀ ਹੈਰੋਇਨ ਪਕੜੀ ਗਈ ਹੈ ਤੇ ਡਰੱਗ ਮਨੀ ਲੱਖਾਂ ਰੁਪਏ ਦੀ ਜਿਹੜੀ ਇਹ ਰਿਕਵਰ ਹੋਈ ਹੈ। ਤੇ ਇਹ ਭਾਜੜਾਂ ਪਾਤੀਆਂ ਹੋਈਆਂ ਸੀ ਆਪਣੇ ਹਲਕੇ 'ਚ ਤਾਂ, ਤੇ ਸਾਰੇ ਹਲਕੇ 'ਚ ਆਪਾਂ ਰਲ ਕੇ ਚੱਲੀਏ ਤੇ ਪੰਜਾਬ ਬਿਲਕੁਲ ਸਾਫ਼ ਸੁਥਰਾ ਹੋ ਜਾਏਗਾ।
ਤੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਤਾਂ ਇਹੀ ਕਵਾਂਗੇ ਜੀ, ਆਪਣੇ ਜਿੱਦਾਂ ਕਿ ਅਸੀਂ ਹਰ ਪਾਰਕ ਵਿੱਚ ਅਸੀਂ ਜਿੰਮ ਲਾਤੇ ਨੇ, ਕਸਰਤ ਕਰੋ, ਆਪਣੀ ਮਿਹਨਤ ਕਰੋ, ਆਪਣੇ ਰੁਜ਼ਗਾਰ ਵੱਲ ਧਿਆਨ ਦਿਓ, ਨਸ਼ੇ ਨੂੰ ਛੱਡੋ। ਜੇ ਤੁਸੀਂ ਇੱਕ ਨਸ਼ੇ ਦੀ ਡੋਜ਼ ਪੰਜ ਸੱਤ ਸੌ ਦੀ ਤੁਹਾਡੀ ਆਂਦੀ ਏ, ਪੰਜ ਸੱਤ ਸੌ ਦੇ ਨਾਲ ਤੁਹਾਡਾ ਦੋ ਦਿਨ ਘਰ ਦਾ ਚੁੱਲ੍ਹਾ ਚੱਲਦਾ। ਕਿਉਂ ਤੁਸੀਂ ਆਪਣੇ ਮਾਵਾਂ ਦੇ ਗਹਿਣੇ ਆਟੇ ਦੀ ਪੇਟੀ 'ਚ ਅਗਲੀ ਲੁਕੋ ਲੁਕੋ ਕੇ ਰੱਖਦੀਆਂ ਨੇ ਪੈਸੇ ਕਿ ਵੀ ਘਰ ਦਾ ਰਾਸ਼ਨ ਜਿਹੜਾ ਆ ਸਕੇ। ਇਹ ਆਪਾਂ ਨਾਲ ਤੇ ਇਹੀ ਸੰਦੇਸ਼ ਹੈ ਕਿ ਤੁਸੀਂ ਇਹ ਨਸ਼ੇ ਦਾ ਕੋਹੜ ਛੱਡੋ, ਆਪਣੀ ਜਵਾਨੀ ਵੀ ਬਚਾਓ ਤੇ ਨਾਲ ਜਿਹੜਾ ਹੈਗਾ ਆਪਣਾ ਪਰਿਵਾਰ ਬਚਾਓ। ਜਿਹੜੇ ਚੁੱਲ੍ਹੇ ਤੁਹਾਡੇ ਠੰਡੇ ਪਏ ਨੇ ਉਹ ਉਹ ਵੀ ਬਲਣ ਤੇ ਘਰ ਦਾ ਤੁਹਾਡਾ ਕੋਈ ਜਿਹੜਾ ਸਫਲ ਹੋ ਸਕੇ ਕੰਮ।
ਤੇ ਅੱਜ ਦੀ ਜਿਹੜੀ ਤੁਸੀਂ ਹੈਗੀ ਹੈ ਰੈਲੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
Thank you so ਮੱਚ। ਪਹਿਲਾਂ ਤੁਹਾਡਾ ਮੀਡੀਆ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਆਦਰਨੀ ਕੇਜਰੀਵਾਲ ਦਾ, ਆਦਰਨੀय ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਹਲਕਾ ਆਤਮਨਗਰ ਦੀ ਆਨ ਸ਼ਾਨ ਜ਼ਮੀਨ ਨਾਲ ਜੁੜੇ ਹੋਏ ਐਮਐਲਏ ਸਾਹਿਬ ਸਾਡੇ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦਾ, ਜਿਨ੍ਹਾਂ ਦੀ ਰਹਿਮਤਾਂ ਹੋਈਆਂ ਤੇ ਇਹ ਪਦ ਮਿਲਿਆ, ਸੇਵਾ ਕਰਨ ਦਾ ਮੌਕਾ ਮਿਲਿਆ। ਉਹਨਾਂ ਦਾ ਧੰਨਵਾਦ ਕਰਦੇ, ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ। ਅੱਜ ਦਾ ਜਿਹੜਾ ਪ੍ਰੋਗਰਾਮ ਆ ਯੁੱਧ ਨਸ਼ਿਆਂ ਦੇ ਵਿਰੁੱਧ, ਜਿਹੜੀ ਸੀਐਮ ਸਾਹਿਬ ਨੇ ਮੁਹਿੰਮ ਚਲਾਈ ਹੋਈ ਆ, ਵਾਰਡ ਨੰਬਰ ਆਪਣਾ ਇਕਵੰਜਾ ਤੇ ਬਵੰਜਾ, ਦੋਵਾਂ ਦੀ ਲੀਡ ਵਿੱਚ ਇਹ ਅੱਜ ਨਸ਼ੇ ਦੇ ਵਿਰੁੱਧ ਮੁਹਿੰਮ ਚਲਾ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਮਾਨਯੋਗ ਕੌਂਸਲਰ ਮੋਂਟੀ ਸਚਦੇਵਾ ਜੀ ਤੇ ਦੀਪਕ ਜੀ ਤੇ ਹੋਰ ਸਾਰੇ ਸ਼ਹਿ ਜੀ, ਸਾਡੇ ਵਾਰਡ ਪ੍ਰਧਾਨ, ਇਹ ਸਾਰੇ ਸਾਥੀ ਨਾਲ ਐਮਐਲਏ ਸਾਹਿਬ ਨਾਲ ਮਿਲ ਕੇ ਇਹ ਯੁੱਧ ਨਸ਼ਾ ਵਿਰੁੱਧ ਮੁਹਿੰਮ ਛੇੜੀ ਹੈ।
ਇਕਵੰਜਾ
ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਹੈ। ਮਾਨਯੋਗ ਪੁਲਿਸ ਵੱਲੋਂ ਵੀ ਮਾਡਲ ਟਾਊਨ ਐਸਐਚਓ ਕੰਸਲਟ ਚੌਂਕੀ ਇੰਚਾਰਜ ਜਿਹੜੇ ਹੈਗੇ ਆ, ਉਹ ਨਾਲ ਆਏ ਆਫੀਸਰ।
ਤੇ ਅੱਜ ਦੀ ਨੌਜਵਾਨੀ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨਾਂ ਨੂੰ ਵੀ, ਦੇਸ਼ ਵਿੱਚ ਸਾਰੇ ਨੂੰ ਇਹੀ ਮੈਸੇਜ ਦੇਵਾਂਗੇ, ਨਸ਼ੇ ਤੋਂ ਦੂਰ ਰਹੋ। ਜੇਕਰ ਅਸੀਂ ਨਸ਼ੇ ਤੋਂ ਦੂਰ ਰਵਾਂਗੇ ਤਾਂ ਆਪਣੇ ਬੱਚਿਆਂ ਨੂੰ ਸ਼ਿਕਸ਼ਿਤ ਕਰ ਸਕਦੇ ਆ। ਜੇ ਅਸੀਂ ਨਸ਼ੇ 'ਚ ਰਵਾਂਗੇ, ਬੱਚਿਆਂ ਦਾ ਭਵਿੱਖ ਨਹੀਂ ਬਣਾ ਸਕਦੇ ਆ। ਪਹਿ
ਭਗਵੰਤ ਸਿੰਘ ਮਾਨ ਜੀ ਦੇ,
ਸੁਖਪ੍ਰੀਤ ਜੀ, ਆਪਣੀ ਟੀਮ ਨੂੰ ਫੜੋ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦੇ, ਜਿਨ੍ਹਾਂ ਨੇ ਇਹ ਪ੍ਰਣ ਲਿੱਤਾ ਹੈ ਕਿ ਹਲਕਾ ਆਤਮਨਗਰ ਦੇ ਵਿੱਚੋਂ ਅਸੀਂ ਨਸ਼ੇ ਨੂੰ ਬਿਲਕੁਲ ਖਤਮ ਕਰਕੇ ਰਹਾਂਗੇ।
ਪ੍ਰਧਾਨ ਜੀ, ਫੜੋ ਝੰਡਾ, ਝੰਡਾ ਫੜੋ।
ਆਪਣੀ ਅੱਜ ਰੈਲੀ ਕਿੱਥੋਂ ਤੋਂ ਕਿੱਥੇ ਤੱਕ?
ਅੱਜ ਦੀ ਰੈਲੀ ਸਾਡੀ ਸਕੂਟਰ ਮਾਰਕੀਟ ਦੇ ਬਾਹਰੋਂ ਡਾਕਟਰ ਬਲਰਾਜ ਸਿੰਘ ਗਿੱਲ ਗੇਟ ਤੋਂ ਸ਼ੁਰੂ ਹੋ ਕੇ ਮਨਜੀਤ ਨਗਰ ਦੇ ਗੁਰਦੁਆਰਾ ਸਾਹਿਬ ਤੱਕਣ ਸ਼ੁਰੂ ਹੋਏਗੀ, ਖਤਮ ਹੋਏਗੀ।
ਅੱਜ ਦੀ ਅੱਜ ਦੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ?
ਅੱਜ ਦੇ ਨੌਜਵਾਨਾਂ ਨੂੰ ਇਹੀ ਸੁਨੇਹਾ ਵੀ ਨਸ਼ੇ ਛੱਡੋ ਤੇ ਆਪਣੇ ਆਪਾਂ ਪੰਜਾਬ ਨੂੰ ਬਚਾ ਕੇ ਰੰਗਲਾ ਪੰਜਾਬ ਬਣਾ ਸਕੀਏ, ਜੋ ਕਿ ਸਾਡੇ ਐਮਐਲਏ, ਸਾਡੇ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈ। ਸੋ ਆਓ ਸਾਰੇ ਰਲ ਕੇ ਇਸ ਰੈਲੀ ਦੇ ਵਿੱਚ ਪਹੁੰਚੀਏ ਤੇ ਜਿੱਥੇ ਵੀ ਕਿਤੇ ਨਸ਼ਾ ਵਿਕਦਾ ਹੈ, ਤੁਸੀਂ ਟੋਲ ਫ੍ਰੀ ਨੰਬਰ, ਸਾਡੇ ਕਮਿਸ਼ਨਰ ਸਾਹਿਬ ਖੜੇ ਆ, ਸਾਡੇ ਕੌਂਸਲਰ ਸਾਹਿਬਾਨ ਖੜੇ ਆ, ਸਾਡੇ ਵਲੰਟੀਅਰ ਖੜੇ ਆ, ਤੁਹਾਡਾ ਨਾਮ ਗੁਪਤ ਰੱਖਿਆ ਜਾਏਗਾ। ਸੋ ਨਸ਼ੇ ਦੀ ਤੁਸੀਂ ਕਿਸੇ ਤਰੀਕੇ ਦੀ ਵੀ ਕੋਈ ਵੀ ਇਤਲਾਹ ਦੇ ਸਕਦੇ ਹੋ ਤੇ ਇਸ ਨਾਲ ਤਾਂ ਕਿ ਤੁਹਾਡਾ ਸਹਿਯੋਗ ਰਹੇ ਤੇ ਆਪਾਂ ਹਲਕਾ ਆਤਮਨਗਰ ਚੋਂ ਨਸ਼ਾ ਖਤਮ ਕਰ ਸਕੀਏ।